ਚਾਰ ਲੱਖ ਦਸ ਹਜ਼ਾਰ ਰੁਪਈਆ,
ਤੇ ਛੱਡੇਗਾ ਕਿੱਥੇ?
ਪੱਚੀ ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ ਖੁੱਲ ਕੇ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਪੰਜ ਹਜ਼ਾਰ ਰੁਪਈਆ ਐਕਸਟਰਾ ਡਿਸਕਾਊਂਟ ਦੇ ਦਿਆਂਗੇ। ਗੇਅਰ ਦਾ ਓਕੇ ਆ ਜਮਾ, ਚਲਾਈ ਚੱਪੇ ਦਾ ਫੋਰ ਬਾਈ ਫੋਰ ਜਮਾ ਬਿਲਕੁਲ ਸਹੀ, ਸਾਰਾ ਕੁਝ ਕੰਮ ਕਰਦਾ ਇਹਦਾ ਜੋ ਕੰਪਨੀ ਦੀ
ਜੋ ਕੰਪਨੀ ਨੇ ਦਿੱਤਾ ਹੋਇਆ।
ਹਾਂ ਸਾਰਾ ਕੁਝ।
ਰੇਟ
ਪੰਜ ਲੱਖ ਚਾਲੀ ਹਜ਼ਾਰ ਟਾਇਰਾਂ ਦੇ ਸੱਤਰ ਪਝੱਤਰ ਹਜ਼ਾਰ ਦੇ ਟਾਇਰ ਲੱਗੇ ਆ ਟਰੈਕਟਰ ਨੂੰ।
ਠੀਕ ਹੈ ਜੀ। ਸੱਤਰ ਹੈ
ਸੀਡਰ ਦੀ ਭਮੀਰੀ ਬਣਾ ਦੂ, ਸੁਪਰ ਸੀਡਰ ਦੀ ਭਮੀਰੀ ਬਣਾ ਦੂ।
ਸੁਪਰ ਸੀਟਰ ਦੀ।
ਹਾਂਜੀ, ਡੀਜ਼ਲ ਖਰਚਾ ਵੀ ਘੱਟ ਪਾਊਗਾ।
ਡੀਜ਼ਲ ਖਰਚਾ ਵੀ ਘੱਟ ਪਾਊ।
ਹਾਂਜੀ, ਕਿੱਲੇ ਦਾ ਛੇ ਸਾਢੇ ਛੇ ਲੀਟਰ ਡੀਜ਼ਲ ਖਾਊਗਾ।
ਇਹ ਤੇ ਮਾਡਲ ਇਹ ਦਸ ਆ ਗਿਆ ਸੀ ਤੇ ਰੇਟ
ਰੇਟ ਇਹਦਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ। ਜਮਾ ਨਵਾਂ ਨੁੱਕ ਟਰੈਕਟਰ ਆ ਜੀ, ਕੋਈ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ।
ਤੇ ਹਾਂਜੀ ਉੱਨੀ ਮਾਡਲ ਦਾ ਰੇਟ ਕਿੰਨਾ ਆ ਗਿਆ?
ਉੱਨੀ ਮਾਡਲ ਦਾ ਰੇਟ ਹੈਗਾ ਪੰਜ ਲੱਖ ਪੰਜ ਹਜ਼ਾਰ, ਹਜ਼ਾਰ ਕੁ ਘੰਟੇ ਦੇ ਲਗਭਗ ਚੱਲਿਆ।
ਹਾਂਜੀ
ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ, ਡਿਸਕਾਊਂਟ ਫੁੱਲ ਕਰ ਦਿਆਂਗੇ ਜੀ ਇਹਤੇ।
ਹਾਂਜੀ
ਸੱਤ ਲੱਖ ਦਾ ਦੇ ਦਿਆਂਗੇ ਪੂਰੇ ਦਾ, ਪੈਂਤੀ ਹਜ਼ਾਰ ਰੁਪਈਆ ਡਿਸਕਾਊਂਟ। ਅੱਠ ਸੌ ਪਚਵੰਜਾ ਦਾ ਹੀ ਪੰਜ ਸੱਤ ਹੁੰਦੇ ਹੀ ਆਪਣੇ ਕੋਲ, ਦਸ ਵੀ ਹੋ ਜਾਂਦੇ ਆ ਕਿਤੇ।
ਹੁੰਦੇ ਹੀ ਆ, ਦਸ ਵੀ ਹੋ ਜਾਂਦੇ ਆ।
ਹਾਂਜੀ, ਟਰੈਕਟਰ ਇਹ ਥੋੜਾ ਜਿਹਾ ਮਹਿੰਗਾ ਜੀ, ਇਹ ਆ ਗਏ ਪੁਰਾਣੀ ਸ਼ੋਅ 'ਚ।
ਠੀਕ, ਪੁਰਾਣੀ ਸੋਚ।
ਪੁਰਾਣੀ ਸ਼ੋਅ 'ਚ ਸਾਨੂੰ ਟਰੈਕਟਰ ਲੈਣੇ ਪੈਂਦੇ ਆ ਮਹਿੰਗੇ।
ਠੀਕ ਹੈ,
ਹਾਂ, ਇਹਦੀ ਡਿਮਾਂਡ ਵੱਧ ਆ ਜੀ।
ਇਹਦੀ ਡਿਮਾਂਡ ਵੱਧ ਹੈ।
ਜੇ ਨਵੇਂ ਨਾਲ ਕੰਪੈਰੀਜ਼ਨ ਕਰੋਗੇ ਫੇਰ ਤਾਂ ਨਹੀਂ ਆਪਾਂ ਇਹਨੂੰ ਖਰੀਦ ਸਕਦੇ।
ਹਾਂ ਠੀਕ ਹੈ।
ਜਿਹਨੇ ਪੁਰਾਣੀ ਸ਼ੋਅ ਵਾਲਾ ਲੈਣਾ ਟਰੈਕਟਰ, ਉਹ ਬੰਦਾ ਮੁੜ ਕੇ ਨਹੀਂ ਜਾਂਦਾ ਇਸ ਟਰੈਕਟਰ ਤੋਂ।
ਇਸ ਟਰੈਕਟਰ ਵੀ ਮਿੱਤਰੋ ਅੱਜ ਆਪਾਂ ਆਏ ਸੀ ਬਾਈ ਕਾਕਣੇ ਕੋਲੇ, ਕਾਕਣੇ ਦੇ ਪਿੰਡ ਕਰਦੇ ਆਂ ਗੱਲ। ਸਤਿ ਸ੍ਰੀ ਅਕਾਲ ਬਾਈ ਕਾਕਣੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਬਾਈ ਪਿੰਡ ਦਾ ਨਾਮ ਦੱਸ, ਮੈਨੂੰ ਲੈਣਾ ਨਹੀਂ ਆਉਂਦਾ।
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਡੱਬ ਵਾਲੀ ਬਠਿੰਡਾ ਰੋਡ ਤੇ ਪਿੰਡ ਆ ਜੀ ਆਪਣਾ।
ਹਾਂਜੀ ਠੀਕ ਹੈ ਜੀ। ਠੀਕ
ਡੱਬ ਵਾਲੀ ਤੋਂ ਦਸ ਕਿਲੋਮੀਟਰ ਆ, ਬਠਿੰਡੇ ਤੋਂ ਤੀਹ ਕਿਲੋਮੀਟਰ ਆ। ਮੇਨ ਹਾਈਵੇ ਤੇ ਪਿੰਡ ਆ ਜਿਹੜੀ ਉਹ ਭਾਰਤ ਮਾਲਾ ਨਿਕਲੀ ਆ।
ਠੀਕ ਹੈ ਜੀ। ਭਾਰਤਮਾਲਾ ਦੇ ਉੱਪਰ ਪਿੰਡ ਹੈ ਬਿਲਕੁਲ, ਹਨਾ?
ਹਾਂ,
ਤੇ ਇਸ ਵਕਤ ਬਾਈ ਦੇ ਘਰੇ ਇੱਕ ਆਪਾਂ ਨੌਰੇ 'ਚ ਖੜੇ ਸੀ ਬਾਈ ਦੇ, ਤੇ ਟਰੈਕਟਰਾਂ ਦਾ ਤੁਸੀਂ ਦੇਖ ਹੀ ਸਕਦੇ ਹੋ, ਬੱਬੂ ਝਾਤ ਮਰਵਾ ਦੇ ਫੁੱਲ ਬਾਈ ਕੋਲੇ ਟਰੈਕਟਰ ਨੇ, ਇੱਕ ਨੰਬਰ ਬਾਈ ਦਾ ਕੰਮ ਹੈ। ਤੇ ਬਾਈ ਜੀ ਹੁਣ ਆਪਾਂ ਆਹ ਟਰੈਕਟਰ ਤੋਂ ਸਟਾਰਟ ਕਰਦੇ ਹਾਂ, ਇਹ ਟਰੈਕਟਰ ਬਾਰੇ ਖੁੱਲ੍ਹ ਕੇ ਦੱਸ ਕੇ।
ਖੁੱਲ ਕੇ ਦੋ ਹਜ਼ਾਰ ਤੇਰਾਂ ਮਾਡਲ,
ਹਾਂਜੀ,
ਛੱਤੀ ਤੀਹ ਸੁਪਰ ਆ ਜੀ ਇਹ, ਚੌਦਾਂ ਦੇ ਟਾਇਰਾਂ 'ਚ।
ਚੌਦਾਂ ਦੇ ਟਾਇਰਾਂ 'ਚ।
ਹਾਂਜੀ ਹਾਂਜੀ, ਟਰੈਕਟਰ ਪੂਰਾ ਸਾਫ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਨੰਬਰ ਇਹਦਾ ਹਰਿਆਣਾ। ਟਾਇਰ ਟੂਰ ਦਿਖਾ ਦੇ, ਨਿਗਾਹ ਮਰਾ ਦੇ, ਬੀਕੇਟੀ ਦੇ ਟਾਇਰ ਆ ਵਧੀਆ ਵਾਲੇ।
ਠੀਕ ਹੈ ਜੀ।
ਹਾਂਜੀ, ਚੌਦਾਂ ਨੌ ਅਠਾਈ ਵਾਲੇ।
ਚੌਦਾਂ ਨੌ ਅਠਾਈ ਵਾਲੇ। ਠੀਕ ਹੈ। ਸਾਈਡ ਗੇਅਰ ਆ ਗਿਆ, ਇੰਜਨ ਗੇਅਰ ਦਾ ਵੀ ਚੰਗਾ।
ਸੈ ਇੰਜਣ ਗੇਅਰ ਦਾ ਓਕੇ ਆ।
ਹਾਂਜੀ,
ਨੰਬਰ ਹਰਿਆਣਾ, ਐਨ ਓ ਸੀ ਮਿਲ ਜੂਗੀ।
ਐਨ ਓ ਸੀ ਮਿਲ ਜੂਗੀ।
ਹਾਂ ਹਾਂ,
ਠੀਕ ਹੈ। ਤੇ ਤੇਰਾਂ ਮਾਡਲ ਦਾ ਰੇਟ
ਰੇਟ ਇਹਦਾ ਚਾਰ ਲੱਖ ਦਸ ਹਜ਼ਾਰ ਰੁਪਈਆ,
ਤੇ ਛੱਡੇਗਾ ਕਿੱਥੇ?
ਪੱਚੀ ਹਜ਼ਾਰ ਰੁਪਈਆ ਮਾਨਤਾਨ ਕਰ ਦਿਆਂਗੇ ਖੁੱਲ ਕੇ।
ਖੁੱਲ ਕੇ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਪੰਜ ਹਜ਼ਾਰ ਰੁਪਈਆ ਐਕਸਟਰਾ ਡਿਸਕਾਊਂਟ ਦੇ ਦਿਆਂਗੇ ਉਹਨੂੰ।
ਪੰਜ ਹਜ਼ਾਰ ਹੋਰ।
ਹਾਂ,
ਲਓ ਵੀ ਮਿੱਤਰੋ, ਤੁਸੀਂ ਹੁਣ ਆਪ ਹਿਸਾਬ ਲਾ ਲਓ, ਚਾਰ ਲੱਖ ਦਸ ਹਜ਼ਾਰ ਮੁੱਲ ਹੈ। ਠੀਕ ਹੈ, ਪੱਚੀ ਹਜ਼ਾਰ ਬਾਈ ਨੇ ਕਹਿਤਾ ਤੇ ਪੰਜ ਹੋਰ ਪਾ ਕੇ ਤੀਹ ਹੋ ਗਿਆ।
ਹੂੰ
ਤੀਹ ਘਟਾ ਕੇ ਤਿੰਨ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਰਹਿ ਗਿਆ। ਤੇ ਮੂਹਰੇ ਆ ਗਿਆ ਪੰਜਾਹ ਪੰਤਾਲੀ ਡੀ ਯਾਰ ਟਰੈਕਟਰ ਚੈੱਕ ਕਰ ਸਕਦੇ ਹੋ, ਫੋਰ ਵੀਲ ਹੈ ਮਿੱਤਰੋ।
ਹਾਂਜੀ,
ਤੇ ਇਹਦੇ ਬਾਰੇ ਦੱਸੀ ਕਿਹੜਾ ਖੁੱਲ ਕੇ।
ਟਰੈਕਟਰ ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਪੂਰਾ ਸਾਫ ਸੁਥਰਾ ਟਰੈਕਟਰ ਆ, ਚਾਰ ਚਫੇਰੋਂ ਨਿਗਾਹ ਮਰਾ ਦਿਓ।
ਹਾਂਜੀ,
ਗੇਅਰ ਦਾ ਓਕੇ ਆ ਜਮਾ, ਚਲਾਈ ਚੱਪੇ ਦਾ ਫੋਰ ਬਾਈ ਫੋਰ ਜਮਾ ਬਿਲਕੁਲ ਸਹੀ, ਸਾਰਾ ਕੁਝ ਕੰਮ ਕਰਦਾ ਇਹਦਾ ਜੋ ਕੰਪਨੀ ਦੀ,
ਜੋ ਕੰਪਨੀ ਨੇ ਦਿੱਤਾ ਹੋਇਆ।
ਹਾਂ ਸਾਰਾ ਕੁਝ।
ਠੀਕ ਹੈ ਜੀ। ਟਾਇਰ ਆ ਗਏ ਚੌਦਾਂ ਨੌ ਅਠਾਈ ਵਾਲੇ, ਕਿੰਨੇ ਪੈਸੇ ਪਏ ਨੇ?
ਟਾਇਰ ਅੱਸੀ ਪੈਸੇ ਆ, ਅਗਲੇ ਟਾਇਰ ਨਵੇਂ ਪਏ ਆ ਜੀ।
ਅਗਲੇ ਟਾਇਰ ਰੁਪਈਆ ਪਏ ਨੇ, ਮਗਰਲੇ ਅੱਸੀ ਪੈਸੇ ਨੇ। ਅਪੋਲੋ ਦੇ ਟਾਇਰ ਨੇ ਮਿੱਤਰੋ।
ਹਾਂਜੀ,
ਤੇ ਚਾਲ ਚਲਾਵੇ ਤਾਂ ਜਮਾ ਚੰਗਾ,
ਚਾਲ ਚਲਾਵੇ ਦਾ ਫੁੱਲ ਚੰਗਾ ਜੀ।
ਫੁੱਲ ਚੰਗਾ। ਤੇ ਜੇ ਮਾਡਲ ਦੀ ਗੱਲ ਕਰੀਏ ਤੇ ਰੇਟ
ਮਾਡਲ ਪੰਦਰਾਂ ਜੀ, ਪੰਜ ਲੱਖ ਚਾਲੀ ਹਜ਼ਾਰ,
ਮੌਕੇ ਤੇ
ਮੌਕੇ ਤੇ ਮਾਨਤਾਨ ਕਰ ਦਿਆਂਗੇ ਫੁੱਲ।
ਫੁੱਲ।
ਹਾਂ,
ਠੀਕ ਹੈ, ਮੌਕੇ ਤੇ ਫੁੱਲ ਮਾਨਤਾਨ ਹੋਊ ਬਾਈ। ਮੂਹਰੇ ਆ ਗਿਆ ਪੰਜਾਹ ਪੰਜਾਹ ਜੌਂਡੀਅਰ ਟਰੈਕਟਰ ਦੇਖ ਸਕਦੇ ਹੋ। ਤੇ ਰੰਗ ਪੇਂਟ ਦਾ ਕਿਵੇਂ ਆ?
ਰੰਗ ਪੇਂਟ ਦਾ ਰੀਜਨਲ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਥ੍ਰੀ ਸਪੀਡ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਟੌਪ ਮਾਡਲ ਟਰੈਕਟਰ ਆ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਜੇ ਕੇ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਆ ਜੀ ਨਾ ਦੁਬਾਰੇ ਦੇ।
ਠੀਕ ਹੈ, ਦੁਬਾਰੇ ਦੇ ਨੱਬੇ ਪਚਾਨਵੇਂ ਪੈਸੇ ਜੇ ਕਿਤੇ ਟਾਇਰ ਨੇ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੂਰਾ ਵਧੀਆ ਟਰੈਕਟਰ ਹੈ। ਤੇ ਇੰਜਨ ਗੇਅਰ ਦਾ ਵੀ ਪੂਰਾ ਚੰਗਾ ਹੈ।
ਇੰਜਣ ਗੇਅਰ ਦਾ ਫੁੱਲ ਚੰਗਾ ਜੀ।
ਠੀਕ ਹੈ। ਤੇ ਤੇਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ?
ਰੇਟ ਇਹਦਾ ਜੀ ਚਾਰ ਲੱਖ ਤਰਾਨਵੇਂ ਹਜ਼ਾਰ, ਇਹ 'ਚ ਫੁੱਲ ਡਿਸਕਾਊਂਟ ਕਰ ਦਿਆਂਗੇ ਜਿੰਨਾ ਤੁਸੀਂ ਆਖੋਗੇ।
ਹਾਂਜੀ, ਫੁੱਲ ਡਿਸਕਾਊਂਟ।
ਹਾਂਜੀ,
ਠੀਕ ਹੈ। ਲਓ ਵੀ ਮਿੱਤਰੋ, ਫੁੱਲ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ ਤੇ ਮੌਕੇ ਤੇ। ਤੇ ਜਿਹੜਾ ਪੰਜ ਹਜ਼ਾਰ ਵੀਡੀਓ ਵਾਲਾ ਉਹ ਤਾਂ ਹੋਣੀ ਹੋਣਾ, ਉਹ ਵੱਖਰਾ ਹੈ।
ਉਹ ਤਾਂ ਹੋਣਾ।
ਤੇ ਮੂਹਰੇ ਪਚਵੰਜਾ ਸੌ ਆ ਗਿਆ ਤੇ ਨਿਊ ਹਾਲੈਂਡ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਦੱਸੀ ਕਰਾ ਇਹਦੇ ਬਾਰੇ।
ਪਚਵੰਜਾ ਸੌ ਹਾਲੈਂਡ ਆ, ਦੋ ਹਜ਼ਾਰ ਦਸ ਮਾਡਲ ਆ।
ਠੀਕ ਹੈ ਜੀ।
ਟਾਇਰ ਟੂਰਾਂ ਤੇ ਨਿਗਾਹ ਮਰਾ ਦਿਓ ਜੀ।
ਹਾਂਜੀ,
ਅਗਲੇ ਟਾਇਰ ਰੇਡੀਅਲ ਪਏ ਆ ਨੌ ਸੌ ਸੋਲਾਂ ਵਾਲੇ, ਮਹਿੰਗੇ ਵਾਲੇ, ਪੰਦਰਾਂ ਪੰਦਰਾਂ ਸੋਲਾਂ ਹਜ਼ਾਰ ਦੀ ਜੋੜੀ ਹੈ ਜੀ ਇਹ।
ਨੌ ਸੌ ਸੋਲਾਂ ਮਹਿੰਗਾ ਆ, ਪੰਦਰਾਂ ਸੋਲਾਂ ਹਜ਼ਾਰ ਦੀ।
ਹਾਂਜੀ, ਪਿਛਲੇ ਟਾਇਰ ਐਮ ਆਰ ਐਫ ਦੀਆਂ ਨਿਗਾਹ ਮਰਾ ਦਿਓ, ਐਮ ਆਰ ਐਫ ਵੀ ਉੱਤੇ ਖੜਾ ਹੈਗਾ ਟਾਇਰਾਂ ਦੇ।
ਠੀਕ ਹੈ, ਠੀਕ ਹੈ ਜੀ।
ਸੱਤਰ ਪਝੱਤਰ ਹਜ਼ਾਰ ਦੇ ਟਾਇਰ ਲੱਗੇ ਆ ਟਰੈਕਟਰ ਨੂੰ, ਸੱਤਰ ਪਝੱਤਰ ਹਜ਼ਾਰ ਦੇ ਇਹਨੂੰ।
ਸੱਤਰ ਪਝੱਤਰ ਹਜ਼ਾਰ ਦੇ। ਠੀਕ ਹੈ।
ਥ੍ਰੀ ਸਪੀਡ ਆ ਗਿਆ,
ਥ੍ਰੀ ਸਪੀਡ ਆ ਗਿਆ, ਅਲੱਗ ਤੋਂ ਕਲੱਚ ਵਾਲਾ,
ਹਾਂ ਅਲੱਗ ਤੋਂ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ, ਫੁੱਲ ਫੰਕਸ਼ਨ ਆਈ ਇਹ ਚ।
ਫੁੱਲ ਫੰਕਸ਼ਨ।
ਹਾਂਜੀ, ਰਿੰਬਾਂ ਰੁੰਬਾਂ ਦੀ ਨਿਗਾਹ ਮਰਾ ਦੇ।
ਠੀਕ ਹੈ। ਤੇ ਚਾਲ ਚਲਾਵੇ ਦਾ ਵੀ ਕੱਕੜੇ ਉਨਾ ਹੀ ਚੰਗਾ,
ਚਾਲ ਚਲਾਵੇ ਦਾ ਜਮਾ ਨਵਿਆਂ ਵਰਗਾ ਜਮਾ ਪੂਰਾ।
ਹੱਥਾਂ ਚੋਂ ਨਿਕਲਦਾ ਪੂਰਾ।
ਹਾਂ,
ਠੀਕ ਹੈ। ਟਰੈਕਟਰ ਕਹਿੰਦਾ ਹੱਥਾਂ ਚੋਂ ਤਿਲਕਦਾ ਜਾਂਦਾ ਹੈ।
ਸੁਪਰ ਸੀਡਰ ਦੀ ਭਮੀਰੀ ਬਣਾ ਦੂ, ਸੁਪਰ ਸੀਡਰ ਦੀ ਭਮੀਰੀ ਬਣਾ ਦੂ।
ਹੈ ਸੁਪਰ ਸੀਟਰ ਦੀ
ਹਾਂਜੀ, ਡੀਜ਼ਲ ਖਰਚਾ ਵੀ ਘੱਟ ਪਾਊਗਾ।
ਡੀਜ਼ਲ ਖਰਚਾ ਵੀ ਘੱਟ ਪਾਊ
ਹਾਂਜੀ, ਕਿੱਲੇ ਦਾ ਛੇ ਸਾਢੇ ਛੇ ਲੀਟਰ ਡੀਜ਼ਲ ਖਾਊਗਾ, ਆਮ ਟਰੈਕਟਰ ਦਸ ਲੀਟਰ ਖਾਈ ਜਾਂਦੇ ਆ।
ਇਹ। ਠੀਕ ਹੈ।
ਹਾਂਜੀ,
ਤੇ ਮਾਡਲ ਇਹ ਦਸ ਆ ਗਿਆ ਸੀ ਤੇ ਰੇਟ?
ਰੇਟ ਇਹਦਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ, ਪੱਚੀ ਹਜ਼ਾਰ ਡਿਸਕਾਊਂਟ ਇਹ ਚੋਂ ਕਰ ਦਿਆਂਗੇ।
ਹਾਂਜੀ, ਪੱਚੀ ਹਜ਼ਾਰ ਰੁਪਇਆ ਮਿੱਤਰੋ ਡਿਸਕਾਊਂਟ ਇਹਦੇ ਵਿੱਚੋਂ ਹੈ।
ਹਾਂ
ਤੇ ਮੂਹਰੇ ਆ ਗਿਆ ਸੋਨਾਲੀਕਾ ਪੰਜਾਹ ਦਾ। ਤੇ ਟਰੈਕਟਰ ਦੇਖ ਸਕਦੇ ਹੋ ਬੱਬੂ, ਇੱਥੇ ਝਾਤ ਮਰਵਾ ਆਹ ਸੌਂਕੀਆ ਲਵਾਈ ਹੋਈ ਹੈ ਲਾਈਟ, ਸੌਂਕੀਆ ਪੂਰਾ ਟਰੈਕਟਰ ਸੰਗਾਰਿਆ ਹੋਇਆ ਹਨਾ।
ਹਾਂ ਹਾਂਜੀ, ਸ਼ੌਂਕ ਹੈ ਜੀ। ਹਾਂਜੀ,
ਤੇ ਟਰੈਕਟਰ ਦੇਖ ਸਕਦੇ ਹੋ ਨੁਕਰਾ ਟਰੈਕਟਰ ਹੈ ਤੇ ਹਾਂਜੀ,
ਜਮਾ ਨਵਾਂ ਨੁੱਕ ਟਰੈਕਟਰ ਆ ਜੀ, ਕੋਈ ਦਸ ਨੰਬਰ ਦਾ ਨਟ ਵੀ ਨਹੀਂ ਖੁੱਲਿਆ।
ਦਸ ਨੰਬਰ ਵਾਲਾ ਨਟ ਵੀ
ਨਾਲ ਦੇ ਟਾਇਰ ਆਈ, ਨਿਗਾਹ ਮਰਾ ਦਿਓ, ਅੱਸੀ ਪੈਸੇ ਟਾਇਰ, ਅੱਸੀ ਪੈਸੇ ਟਾਇਰ ਪਏ ਆ ਦੋ ਹਜ਼ਾਰ ਉੱਨੀ ਮਾਡਲ ਦੇ।
ਆ ਨਿਗਾਹ ਮਰਵਾਈ ਗੇਰਾ ਬੱਬੂ ਨਾਲ ਦੇ ਟਾਇਰਾਂ ਤੇ।
ਆਹ ਦੇਖੋ,
ਹਾਂ, ਅੱਸੀ ਪੈਸੇ ਟਾਇਰ ਪਏ ਨੇ। ਆ ਬਾਈ ਕਹਿੰਦਾ ਮੋਹਰਾਂ ਮੂਹਰਾਂ ਨਾਲ ਦੀਆਂ ਨੇ, ਦਿਖਾਈ ਬੱਬੂ ਕਿਰਾ, ਮੋਹਰਾਂ ਨਾਲ ਦੀਆਂ ਪਈਆਂ ਨੇ, ਦੇਖ ਸਕਦੇ ਹੋ ਤੁਸੀਂ। ਪੂਰਾ ਨੁਕਰਾ ਟਰੈਕਟਰ ਹੈ ਤੇ ਇੰਜਨ ਗੇਅਰ ਚਲਾਵੇ ਦਾ
ਇੰਜਨ ਗੇਅਰ ਦੀ ਫੁੱਲ ਗਾਰੰਟੀ, ਘਰੇ ਆ ਕੇ ਬਾਹ ਕੇ ਲੈ ਜੀ ਚਾਹੇ ਬੰਦਾ।
ਹੂੰ ਘਰੇ ਆ ਕੇ ਬਾਹ ਕੇ, ਤੇ ਘਰੇ ਆ ਕੇ ਤੁਸੀਂ ਬਾਹ ਕੇ ਤਸੱਲੀ ਕਰਕੇ ਟਰੈਕਟਰ ਨੂੰ ਲਿਜਾ ਸਕਦੇ ਹੋ ਹਨਾ।
ਹਾਂ,
ਤੇ ਟਰੈਕਟਰ ਬੱਬੂ ਚਾਰ ਸਪੇਰੇ ਦਿਖਾ ਦੇ ਕਿਰਾ। ਉੱਨੀ ਮਾਡਲ ਦਾ ਰੇਟ ਕਿੰਨਾ ਆ ਗਿਆ?
ਉੱਨੀ ਮਾਡਲ ਦਾ ਰੇਟ ਹੈਗਾ ਪੰਜ ਲੱਖ ਪੰਜ ਹਜ਼ਾਰ, ਮੌਕੇ ਤੇ ਫੁੱਲ ਮਾਨਤਾਨ ਕਰ ਦਿਆਂਗੇ।
ਹਾਂਜੀ, ਮੌਕੇ ਤੇ ਫੁੱਲ ਮਾਨਤਾਨ ਹੋ ਜੂ ਮਿੱਤਰੋ।
ਹਾਂਜੀ, ਸਵਾ ਚਾਰ ਲੱਖ ਰੁਪਈਆ, ਚਾਰ ਪੰਦਰਾਂ ਵੀਹ ਇਹਦੇ ਤੇ ਲੋਨ ਹੋ ਜੂ ਜੇ ਸਿਬਲ ਸਕੋਰ ਓਕੇ ਹੋਵੇ।
ਮੂਰੇ ਆ ਗਿਆ ਸਵਾ ਚਾਰ ਲੱਖ ਰੁਪਏ ਦਾ।
ਸਵਾ ਚਾਰ ਲੱਖ ਲੋਨ ਹੋ ਜੂਗਾ।
ਠੀਕ ਹੈ, ਸਵਾ ਚਾਰ ਲੱਖ ਰੁਪਏ ਦਾ ਲੋਨ ਹੋ ਜੂ ਮਿੱਤਰੋ।
ਹਾਂ,
ਚਾਰ ਲੱਖ ਕਿੰਨਾ ਰੇਟ ਰੱਖਿਆ ਸੀ?
ਪੰਜ ਲੱਖ ਤੇ ਪੰਜ ਹਜ਼ਾਰ,
ਹਾਂ, ਸੌ ਪੰਜ ਲੱਖ ਤੇ ਪੰਜ ਹਜ਼ਾਰ,
ਪੰਜ ਸੱਤਰ ਪਝੱਤਰ ਹਜ਼ਾਰ ਨਾਲ ਟਰੈਕਟਰ ਦੇ ਦਿਆਂ।
ਸੱਤਰ ਪਚੱਤਰ ਹਜ਼ਾਰ ਨਾਲ ਟਰੈਕਟਰ ਤੁਹਾਡੇ ਘਰੇ ਜਾਂਦਾ ਬਈ ਅੱਜ।
ਹਾਂ,
ਤੇ ਮੂਰੇ ਆ ਗਿਆ ਅੱਠ ਸੌ ਪਚਵੰਜਾ ਐਫ ਈ, ਤੇ ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਇੱਕੀ ਮਾਡਲ ਆ, ਥ੍ਰੀ ਸਪੀਡ ਆ, ਫੁੱਲ ਟਾਪ ਮਾਡਲ ਆ, ਸੋਲਾਂ ਦੇ ਟਾਇਰਾਂ ਵਾਲਾ ਨਾ, ਇਹਦੇ ਐਮ ਆਰ ਐਫ ਦੇ ਟਾਇਰ ਆ ਜੀ ਚਾਰੇ ਪਚਾਸੀ ਪਚਾਸੀ ਨੱਬੇ ਪੈਸੇ।
ਹਾਂਜੀ, ਠੀਕ ਹੈ ਜੀ। ਹਾਂਜੀ, ਪਚਾਸੀ ਨੱਬੇ ਪੈਸੇ ਟਾਇਰ ਪਏ ਨੇ ਚੌਕੜਾ।
ਹਾਂਜੀ, ਹਾਂ,
ਤੇ ਮਾਡਲ ਇੱਕੀ ਆ ਗਿਆ,
ਮਾਡਲ ਇੱਕੀ ਦੇ ਨੌਵੇਂ ਦਸਵੇਂ ਮਹੀਨੇ ਦਾ ਟਰੈਕਟਰ ਆ।
ਨੌਵੇਂ ਦਸਵੇਂ ਮਹੀਨੇ ਦਾ,
ਹਾਂ, ਪਲੇਟ ਤੇ ਨਿਗਾਹ ਮਰਾ ਦਿਓ, ਸਾਰਾ ਟਰੈਕਟਰ ਜੈਣੀ ਹੈ ਨਾ, ਹਜ਼ਾਰ ਕੁ ਘੰਟੇ ਦੇ ਲਗਭਗ ਚੱਲਿਆ।
ਹਜ਼ਾਰ ਕੁ ਘੰਟੇ ਦੇ।
ਹਾਂ,
ਠੀਕ ਹੈ। ਤੇ ਜੇ ਕੱਕ ਨੇ ਤੇ ਮੁੱਲ ਦੀ ਗੱਲ ਕਰੀਏ?
ਮੁੱਲ ਇਹਦਾ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਰੇਟ ਆ, ਡਿਸਕਾਊਂਟ ਫੁੱਲ ਕਰ ਦਿਆਂਗੇ ਜੀ ਇਹਤੇ, ਸੱਤ ਲੱਖ ਦਾ ਦੇ ਦਿਆਂਗੇ ਪੂਰੇ ਦਾ, ਪੈਂਤੀ ਹਜ਼ਾਰ ਰੁਪਈਆ ਡਿਸਕਾਊਂਟ।
ਹਾਂਜੀ, ਪੈਂਤੀ ਦਾ ਤਾਂ ਲਓ ਵੀ ਸੱਤ ਲੱਖ ਚ ਟਰੈਕਟਰ ਦੀ ਜੱਸ ਜਾਂ ਨੂੰ ਹੋ ਜੂਗੀ।
ਹਾਂਜੀ ਹਾਂਜੀ,
ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ। ਅੱਠ ਸੌ ਪਚਵੰਜਾ ਦਾ ਤਾਂ ਭੰਡਾਰ ਹੀ ਰੱਖਦਾ ਤੂੰ,
ਅੱਠ ਸੌ ਪਚਵੰਜਾ ਦਾ ਹੀ ਪੰਜ ਸੱਤ ਹੁੰਦੀ ਆ ਆਪਣੇ ਕੋਲ, ਦਸ ਵੀ ਹੋ ਜਾਂਦੇ ਆ ਕਿਤੇ।
ਹੁੰਦੇ ਹੀ ਆ, ਦਸ ਵੀ ਹੋ ਜਾਂਦੇ ਆ।
ਹਾਂਜੀ,
ਠੀਕ ਹੈ, ਇਹਦੇ ਬਾਰੇ ਦੱਸ ਫਿਰ।
ਦੋ ਹਜ਼ਾਰ ਤੇ ਬਾਰਾਂ ਮਾਡਲ ਆ।
ਤੇ ਬੱਬੂ ਇੱਥੇ ਲੈ ਕੇ ਆਏ ਨੇ ਇਹ।
ਹਾਂ,
ਤੇ
ਅਗਲੇ ਟਾਇਰ ਰੇਡੀਅਲ ਆ ਮਹਿੰਗੇ ਵਾਲੇ, ਪਿਛਲੇ ਟਾਇਰ ਪੰਦਰਾਂ ਦੇ ਆ ਜੀ ਇਹਦੇ।
ਹਾਂਜੀ, ਠੀਕ ਹੈ ਜੀ, ਪੰਦਰਾਂ ਦੇ ਕਿੰਨੇ ਕੁ ਪੈਸੇ ਪਏ ਹੋਣੇ ਕੰਗਣਾ?
ਹਾਂਜੀ, ਟਾਇਰ ਤਾਂ ਜੀ ਨੱਬੇ ਪਚਾਨਵੇਂ ਪੈਸੇ ਖੁੱਲ੍ਹੇ ਹੀ ਪਏ ਆ ਜੀ,
ਤੇ ਆਹ ਵੇਟ ਜਿਹੜੇ ਲੱਗੇ ਹੋਣੇ ਵਿੱਚ ਟਾਇਰਾਂ ਦੇ ਪਲਾਸਟਿਕ ਦੇ ਨੇ।
ਇਹ ਪਲਾਸਟਿਕ ਦੇ ਆ। ਹਾਂਜੀ, ਇੱਕ
ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਚਾਲ ਚਲਾਵੇ ਤਾਂ ਜਮਾ
ਚਾਲ ਚਲਾਵੇ ਦਾ ਜਮਾਂ ਓਕੇ ਆ, ਬਾਰਾਂ ਮਾਡਲ ਆ, ਡਬਲ ਪੰਪ ਪਾਵਰ ਸਟੀਅਰਿੰਗ ਵਾਲਾ ਤੇ ਕਿਰਲੋਸਕਰ ਇੰਜਣ ਆ।
ਠੀਕ ਹੈ,
ਆਹ ਵੀ ਦਿਖਾ ਦਿਓ, ਆਹ ਦਿਖਾ ਦਿਓ ਜੀ ਮੋਹਰ ਕਿਰਲੋਸਕਰ ਦੀ।
ਕ੍ਰਾਸ ਕਰਦਾ ਇੰਜਨ ਹੈ। ਠੀਕ ਹੈ ਜੀ।
ਕ੍ਰਾਸ ਕਰਦਾ ਮਿੱਤਰੋ ਇੰਜਨ ਹੈ। ਤੇ ਰੇਟ ਦੀ ਗੱਲ ਕਰੀਏ ਕਿਹੜਾ?
ਰੇਟ ਇਹਦਾ ਸਿਰਫ ਹੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ।
ਇਹ ਟਰੈਕਟਰ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਏ ਦਾ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਬਾਈ ਟਰੈਕਟਰ ਬਣੂਗਾ।
ਹਾਂ,
ਤੇ ਮੂਰੇ ਫੇਰ ਅੱਠ ਸੌ ਪਚਵੰਜਾ ਆ ਗਿਆ ਐਫ ਰਿਵਰਸ ਪੀਟੀਓ ਤੇ ਦੇਗੀ ਚੁੱਲ੍ਹੇ ਵਾਲਾ,
ਤੇਗੀ ਚੁੱਲ੍ਹੇ ਵਾਲਾ ਫੁੱਲ ਟੌਪ ਮਾਡਲ ਆ ਗਿਆ ਜੀ।
ਫੁੱਲ ਟੌਪ ਮਾਡਲ, ਜੋ ਫਿਊਚਰ ਨੇ ਸਾਰੇ ਨੇ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ, ਮੂਰਲੇ ਰੇਡੀਅਲ ਟਾਇਰ ਨੇ ਤੇ ਮਗਰਲੇ ਸੋਲਾਂ ਵਾਲੇ ਟਾਇਰ ਨੇ। ਤੇ ਦਸੀ ਕਰਾਂ ਬਾਈ।
ਇਹ ਦੋ ਹਜ਼ਾਰ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਕਾਪੀ ਇਹਦੀ ਤੇਈ ਦੀ ਹੈ ਤੇ ਅਠੱਤੀ ਤਾਈਂ ਪਾਸਿੰਗ ਹੈ ਇਹਦੀ।
ਠੀਕ ਹੈ ਜੀ। ਠੀਕ ਹੈ, ਪਾਸਿੰਗ ਅਠੱਤੀ ਤੱਕ ਹੈ।
ਹਾਂ, ਤੇਈ ਤੋਂ ਗਾਂਹ ਪੰਦਰਾਂ ਸਾਲ ਜੋੜ ਲਓ ਜੀ।
ਠੀਕ ਹੈ।
ਟਰੈਕਟਰ ਜਮਾਂ ਨਵਾਂ ਨੱਕਾ ਜੀ, ਜਮਾਂ।
ਠੀਕ ਹੈ ਜੀ।
ਜਿਹਨੇ ਮੰਨ ਲਓ ਨਵਾਂ ਲੈਣਾ, ਨਵੇਂ ਨਾਲ ਦਾ ਹੀ ਹੈ।
ਹਾਂ, ਨਵੇਂ ਨਾਲ ਦੇ ਹੀ ਹੈ।
ਹਾਂ, ਟਰੈਕਟਰ ਇਹ ਥੋੜਾ ਜਿਹਾ ਮਹਿੰਗਾ ਜੀ, ਇਹ ਆ ਗਏ ਪੁਰਾਣੀ ਸ਼ੋਅ 'ਚ।
ਪੁਰਾਣੀ ਸੋਚ।
ਪੁਰਾਣੀ ਸ਼ੋਅ 'ਚ ਸਾਨੂੰ ਟਰੈਕਟਰ ਲੈਣੇ ਪੈਂਦੇ ਆ ਮਹਿੰਗੇ।
ਠੀਕ ਹੈ।
ਹਾਂ, ਇਹਦੀ ਡਿਮਾਂਡ ਵੱਧ ਹੈ ਜੀ।
ਇਹਦੀ ਡਿਮਾਂਡ ਵੱਧ ਹੈ।
ਜੇ ਨਵੇਂ ਨਾਲ ਕੰਪੈਰੀਜ਼ਨ ਕਰੋਗੇ ਫੇਰ ਤਾਂ ਨਹੀਂ ਆਪਾਂ ਇਹਨੂੰ ਖਰੀਦ ਸਕਦੇ।
ਹਾਂ, ਠੀਕ ਹੈ।
ਜਿਹਨੇ ਪੁਰਾਣੀ ਸ਼ੋਅ ਵਾਲਾ ਲੈਣਾ ਟਰੈਕਟਰ, ਉਹ ਬੰਦਾ ਮੁੜ ਕੇ ਨਹੀਂ ਜਾਂਦਾ ਇਸ ਟਰੈਕਟਰ ਤੋਂ।
ਇਸ ਟਰੈਕਟਰ ਤੋਂ ਜਿਹਨੇ ਵਾਹਿਆ ਯਾਨੀ ਕਿ।
ਹਾਂਜੀ ਹਾਂ, ਜਿਹਨੇ ਵਾਹਿਆ, ਇਹਦਾ ਫਕਾਰਾ ਤੇ ਨਵੇਂ ਦਾ ਫਕਾਰੇ ਦਾ ਦਿਨ ਰਾਤ ਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂ
ਤੇ ਇਹਦਾ ਫਿਰ ਬਾਈ ਮਾਡਲ ਦਾ ਤੇਈ ਦੀ ਕਾਪੀ ਹੈ, ਬਾਈ ਬਾਈ ਦਾ ਉਹ ਹੈ।
ਹਾਂ, ਸੱਤ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ,
ਤੇ ਰੇਟ ਕਿੰਨਾ ਇਹਦਾ? ਤੇ ਐਂਡ ਵਾਲਾ
ਐਂਡ ਵਾਲਾ ਪੱਚੀ ਹਜ਼ਾਰ ਡਿਸਕਾਊਂਟ ਆ,
ਪੱਚੀ ਹਜ਼ਾਰ ਰੁਪਇਆ ਮਿੱਤਰੋ ਡਿਸਕਾਊਂਟ ਹੈ। ਹੁਣ ਮੌਕਾ ਹੈ, ਕਹਿੰਦੇ ਜਿਵੇਂ ਪੁਰਾਣੇ ਮਾਡਲ ਦੀ ਸੋਚ ਹੈ, ਤੁਸੀਂ ਲਿਜਾ ਸਕਦੇ ਹੋ, ਪੱਚੀ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਗਿਆ।
ਪੰਜ ਤੇਰੇ ਵਾਲਾ ਉੱਤੇ
ਪੰਜ ਮੇਰੇ ਚੱਕੋ, ਤੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਗਿਆ, ਲੈ ਜੋ ਕਿਰਾ ਲੁੱਟ ਲੋ ਮੇਲਾ।
ਲੈ ਜੋ ਮੇਲਾ ਲੁੱਟ ਕੇ।
ਤੇ ਮੂਹਰੇ ਚੁਤਾਲੀ ਦਾ ਆ ਗਿਆ ਸਵਰਾਜ ਐਫ ਈ, ਇਹਦੇ ਬਾਰੇ ਦੱਸੀ ਗਗਨ।
ਦੋ ਹਜ਼ਾਰ ਚੌਦਾਂ ਮਾਡਲ ਆ, ਬਠਿੰਡਾ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਟਾਇਰ ਜਮਾ ਨਵੇਂ ਪਿਛਲੇ ਸੀ ਅੱਠ ਦੇ, ਅਗਲੇ ਟਾਇਰ ਹੈਗੇ ਪੈਂਹਠ ਸੱਤਰ ਪੈਸੇ ਜੀ।
ਠੀਕ ਹੈ ਜੀ। ਪੈਂਹਠ ਸੱਤਰ ਪੈਸੇ।
ਇਹ ਵੀ ਕਿਰਲੋਸਕਰ ਇੰਜਨ ਆ ਜੀ।
ਇਹ ਵੀ ਕ੍ਰਾਸ ਕਰਨਾ ਇੰਜਨ ਹੈ।
ਹਾਂਜੀ
ਇਹ ਵੀ ਟਰੈਕਟਰ ਸਿੱਧੂਆਂ ਦੇ ਆਇਆ ਲੱਗਦਾ ਹੈ।
ਹਾਂਜੀ,
ਇਹ ਵੀ ਘਰੋਂ ਟਰੈਕਟਰ ਸਿੱਧੂਆਂ ਦੇ ਆਇਆ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਫਸਟ ਪਾਰਟੀ ਦਾ ਟਰੈਕਟਰ ਆ, ਫੁੱਲ ਚੰਗਾ ਟਰੈਕਟਰ ਆ, ਇੰਜਨ ਗੇਅਰ ਦਾ ਫੁੱਲ ਚੰਗਾ, ਬਾਹ ਕੇ ਲੈ ਜਾਣ, ਫੁੱਲ ਤਸੱਲੀ ਆ, ਕੋਸੀ ਪਾ ਲੈਣ।
ਠੀਕ ਹੈ। ਇੰਜਨ ਗੇਅਰ ਦਾ ਬਾਹ ਕੇ ਲੈ ਜਾਣ ਚਾਹੇ ਚਾਹੇ ਪਲਾਉ ਪਾ ਲੈਣ। ਠੀਕ ਹੈ। ਤੇ ਟਰੈਕਟਰ ਚੌਦਾਂ ਮਾਡਲ ਆ ਗਿਆ ਤੇ ਰੇਟ
ਚਾਰ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ ਜੀ।
ਤੇ ਮੌਕੇ ਦਾ
ਮੌਕੇ ਦਾ ਤੁਹਾਨੂੰ ਇਹਦੇ ਤੇ ਵੀ ਤੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦਿਆਂਗੇ।
ਤੀਹ ਹਜ਼ਾਰ ਰੁਪਿਆ।
ਹਾਂ, ਪੱਚੀ ਮੇਰਾ, ਪੰਜ ਤੇਰੇ ਵਾਲਾ ਪਾ ਕੇ ਤੀਹ ਕਰਤਾ।
ਤੀਹ ਲਓ ਵੀ ਤੀਹ ਹਜ਼ਾਰ ਰੁਪਿਆ ਇਹ ਟਰੈਕਟਰ ਚੋਂ ਡਿਸਕਾਊਂਟ ਹੈ ਤੇ ਤੁਸੀਂ ਮੇਲਾ ਲੁੱਟ ਸਕਦੇ ਹੋ ਨਾ ਗਗਨ।
ਹਾਂਜੀ,
ਇਸ ਤੋਂ ਇਲਾਵਾ ਗਗਨ ਹੋਰ ਵੀ ਇੱਕ ਆਸੇ ਪਾਸੇ ਮਾੜੇ ਮੋਟੇ ਟਰੈਕਟਰ ਹੁੰਦੇ ਆ ਪਿੰਡ ਤੋਂ ਇਲਾਵਾ?
ਪਿੰਡ ਤੋਂ ਇਲਾਵਾ ਕੋਈ ਦੋ ਚਾਰ ਤਲਵੰਡੀ ਖੜੇ ਹੁੰਦੇ ਆ ਜੀ, ਟਰੈਕਟਰ ਤਾਂ ਆਈ ਜਾਈ ਜਾਂਦੇ ਆ।
ਹਾਂ ਜੀ। ਠੀਕ ਹੈ, ਆਈ ਜਾਈ ਜਾਂਦੇ ਨੇ ਟਰੈਕਟਰ ਤਾਂ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਤੇ ਧੰਨਵਾਦ ਬਹੁਤ ਬਹੁਤ ਗਗਨ। ਤੇ ਇੱਕ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ, ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।